ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਤੇ ਜਿਹੜਾ ਨਿੰਦਿਆ ਕਰਦਾ ਹੈ, ਕਿਉਂਕਿ ਸੁਭਾਅ ਹੈ ਸੰਸਾਰ ਦਾ, ਕਿਸੇ ਮਹਾਤਮਾ ਨਾਲ ਕੋਈ ਵੱਟ ਬੰਨਾ ਨਹੀਂ ਲੱਗਦਾ ਹੁੰਦਾ ਦੁਨੀਆ ਦਾ, ਪਰ ਨਿੰਦਿਆ, ਕਿਉਂਕਿ ਜਿਹੜਾ ਜਿੰਨਾ ਕੁ ਲੋਕੀ ਜਾਣਦੇ ਹੋਣ ਨਾ ਵੱਧ, ਉਹਦੀ ਨਿੰਦਿਆ ਦੇ ਵਿੱਚ ਓਨਾ ਕੁ ਰਸ ਵੀ ਵੱਧ ਆਉਂਦਾ ਹੈ। ਜਿਵੇਂ ਜਿੱਥੇ ਬੈਠੋ ਉੱਥੇ ਮੋਦੀ ਦੀ ਗੱਲ ਕਰਨਗੇ, ਕੋਈ ਰਾਜੇ ਦੀ ਗੱਲ ਕਰੇਗਾ, ਕੋਈ ਕਿਸੇ ਅਮੀਰ ਬੰਦੇ ਦੀ ਗੱਲ ਕਰੇਗਾ, ਕਾਰਨ ਉਹਨੂੰ ਸਾਰੇ ਜਾਣਦੇ ਨੇ, ਇਸ ਕਰਕੇ ਉਹਦੀ ਨਿੰਦਿਆ ਵਿੱਚ ਵੀ ਰਸ ਆਉਂਦਾ ਹੈ ਕਿ ਦੂਜਿਆਂ ਨੂੰ ਖਬਰ ਲੱਗ ਰਹੀ ਹੈ। ਇਸੇ ਤਰ੍ਹਾਂ ਸੰਤਾਂ ਨੂੰ ਸੰਸਾਰ ਜਾਣਦਾ ਹੈ, ਬਹੁਤ ਦੂਰ ਤੱਕ ਲੋਕ ਜਾਣਦੇ ਹੁੰਦੇ, ਜਿੰਨੇ ਦੂਰ ਤੱਕ ਜਾਣਦੇ, ਜਿੰਨੀ ਵਡਿਆਈ ਜ਼ਿਆਦਾ, ਉਨੇ ਈਰਖਾ ਵਾਲੇ ਜਿਹੜੇ ਨੇ ਉਹ ਨਿੰਦਿਆ, ਉਹਨਾਂ ਉਹਨਾਂ ਨੂੰ ਨਿੰਦਿਆ ਵਿੱਚ ਵੀ ਰਸ ਆਉਂਦਾ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਬਾਰ ਬਾਰ ਜੂਨਾਂ ਦੇ ਵਿੱਚ, ਬਾਰ ਬਾਰ ਜੰਮਣ ਮਰਨ ਵਿੱਚ ਮਨੁੱਖ ਪਿਆ ਰਹਿੰਦਾ ਨਿੰਦਿਆ ਵਾਲਾ, ਕਿਉਂਕਿ ਸੁਭਾਅ ਪੈ ਗਿਆ ਨਿੰਦਿਆ ਕਰਨ ਦਾ। ਮਨੁੱਖ ਜਿਹੜਾ ਸੰਸਾਰ ਦੇ ਵਿੱਚ ਆਇਆ ਹੈ, ਉਹ ਆਇਆ ਤਾਂ ਸਿਫਤ ਸਲਾਹ ਕਰਨ ਵਾਸਤੇ ਸੀ, ਪਰਮੇਸ਼ਰ ਦਾ ਸਿਮਰਨ ਕਰਨ ਵਾਸਤੇ ਸੀ, ਪਰਮੇਸ਼ਰ ਦੇ ਗੁਣ ਗਾਣ ਵਾਸਤੇ ਸੀ। ਢਾਡੀ ਗੁਣ ਗਾਵੇ ਨਿਤ ਜਨਮ ਸਵਾਰਿਆ। ਗੁਣ ਗਾਉਣ ਵਾਸਤੇ ਇਹ ਜਨਮ ਮਿਲਿਆ। ਗੁਰਮੁਖ ਸੇਵ ਸਲਾਹ ਸੱਚ ਉਰ ਧਾਰਿਆ। ਕਰ ਦਰ ਪਾਵੈ ਮਹਿਲ ਨਾਮ ਪਿਆਰਾ। ਗੁਰਮੁਖ ਪਾਇਆ ਨਾਮ ਹਉ ਗੁਰ ਕੋ ਵਾਰਿਆ। ਨਾਮ ਦੀ ਪ੍ਰਾਪਤੀ ਜਿਸ ਗੁਰੂ ਨੇ ਕਰ ਦਿੱਤੀ, ਗੁਰਮੁਖ ਬਣਾ ਦਿੱਤਾ। ਕਿਉਂਕਿ ਮਨੁੱਖ ਆਇਆ ਹੀ ਸਿਮਰਨ ਕਰਨ ਵਾਸਤੇ ਹੈ, ਬੰਦਗੀ ਕਰਨ ਵਾਸਤੇ। ਤੂੰ ਆਪ ਸਵਾਰੈ ਆਪ ਸਿਰਜਣ ਹਾਰਿਆ। ਉਹ ਆਪ ਹੀ ਗੁਰੂ ਮਹਾਰਾਜ ਕਿਰਪਾ ਕਰਨ। ਪਰ ਹੋਇਆ ਕੀ, ਮਨੁੱਖ ਨੂੰ ਜਿਵੇਂ ਹੰਸ ਹੁੰਦਾ ਹੈ ਨਾ, ਮੋਤੀ ਚੁਗਦਾ। ਹੰਸ ਦਾ ਸੁਭਾਅ ਹੈ, ਹੰਸ ਦੀ ਕਹਿ ਦਈਏ ਆਦਤ ਹੈ, ਉਹ ਕਦੀ ਵੀ ਮਾੜੇ ਪਾਸੇ ਨਹੀਂ ਜਾਂਦਾ, ਗੰਦਗੀ ਵੱਲ ਨਹੀਂ ਜਾਂਦਾ, ਮੋਤੀ ਚੁਗਦਾ ਹੈ। ਇਸੇ ਤਰ੍ਹਾਂ ਮਨੁੱਖ ਦਾ ਜਿਹੜਾ ਅਸਲ ਸੁਭਾਅ ਸੀ ਨਾ, ਉਹ ਨਿਰਮਲ ਸੁਭਾਅ ਸੀ, ਉਹ ਇਹਨੇ ਛੱਡ ਦਿੱਤਾ ਤੇ ਕੂੜੇ ਲਾਲਚ ਵਿੱਚ ਫਸ ਕੇ ਤੇ ਜਿਵੇਂ ਹੰਸ ਆਪਣਾ ਸੁਭਾਅ ਬਦਲਦੇ। ਤੇ ਹੰਸ ਨੂੰ ਕਿਸੇ ਚੰਗਾ ਨਹੀਂ ਕਹਿਣਾ, ਉਹਨਾਂ ਕਹਿਣਾ ਵੀ ਗੰਦਗੀ ਤੇ ਬੈਠਾ, ਇਹ ਹੰਸ ਕਾਹਦਾ? ਹੰਸ ਤਾਂ ਸਰੋਵਰ ਤੇ ਹੁੰਦੇ ਨੇ ਜਿੱਥੇ ਮੋਤੀ ਮਿਲਦੇ ਨੇ।
ਤਾਂ ਹੀ ਇਉਂ ਪੜ੍ਹਦੇ ਨੇ। ਹੰਸ ਮੋਤੀ ਚੁਗਣ ਨੂੰ ਆਇਆ, ਬੈਠ ਗਿਆ ਕਰੰਗੀਆਂ ਤੇ। ਮੋਤੀ ਚੁਗਣ ਨੂੰ ਆਇਆ, ਬੈਠ ਗਿਆ ਕਰੰਗੀਆਂ ਤੇ।
ਮੋਤੀ ਚੁਗਣ ਨੂੰ ਆਇਆ, ਬੈਠ ਗਿਆ ਕਰੰਗੀਆਂ ਤੇ। ਹੰਸ ਮੋਤੀ ਚੁਗਣ ਨੂੰ ਆਇਆ, ਬੈਠ ਗਿਆ ਕਰੰਗੀਆਂ ਤੇ। ਮੋਤੀ ਚੁਗਣ ਨੂੰ ਆਇਆ, ਬੈਠ ਗਿਆ ਕਰੰਗੀਆਂ ਤੇ। ਹੰਸ ਮੋਤੀ ਚੁਗਣ ਨੂੰ ਆਇਆ, ਬੈਠ ਗਿਆ ਕਰੰਗੀਆਂ ਤੇ।
ਹੰਸ ਮੋਤੀ ਚੁਗਣ ਨੂੰ ਆਇਆ, ਬੈਠ ਗਿਆ ਕਰੰਗੀਆਂ ਤੇ। ਮੋਤੀ ਚੁਗਣ ਨੂੰ ਆਇਆ, ਬੈਠ ਗਿਆ ਕਰੰਗੀਆਂ ਤੇ।
ਮੋਤੀ ਚੁਗਣ ਨੂੰ ਆਇਆ, ਬੈਠ ਗਿਆ ਕਰੰਗੀਆਂ ਤੇ। ਹੰਸ ਮੋਤੀ ਚੁਗਣ ਨੂੰ ਆਇਆ, ਮੋਤੀ ਚੁਗਣ ਨੂੰ ਆਇਆ, ਬੈਠ ਗਿਆ ਕਰੰਗੀਆਂ ਤੇ। ਹੰਸ ਮੋਤੀ ਚੁਗਣ ਨੂੰ ਆਇਆ, ਬੈਠ ਗਿਆ ਕਰੰਗੀਆਂ ਤੇ।
ਹੰਸ ਮੋਤੀ ਚੁਗਣ ਨੂੰ ਆਇਆ,
ਬੈਠ ਗਿਆ ਕਰੰਗੀਆਂ ਤੇ।
ਹੰਸ ਮੋਤੀ ਚੁਗਣ ਨੂੰ ਆਇਆ,
ਬੈਠ ਗਿਆ ਕਰੰਗੀਆਂ ਤੇ।
ਹੰਸ ਮੋਤੀ ਚੁਗਣ ਨੂੰ ਆਇਆ,
ਬੈਠ ਗਿਆ ਕਰੰਗੀਆਂ ਤੇ।
ਸੌ ਉਲਾਮਹਿ ਦਿਨੈ ਕੈ ਰਾਤੀ ਮਿਲਨ ਹੰਸ।
ਸਿਫਤ ਸਲਾਹ ਛੱਡ ਕੇ ਕਰੰਗੀ ਲੱਗਾ। ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ।
ਨਾਨਕ ਸੱਚੇ ਨਾਮ ਵੇਣਾ ਸਭੋ ਦੁਸ਼ਮਨ ਏਤ। ਨਾਨਕ ਸੱਚੇ ਨਾਮ ਸਭੋ ਦੁਸ਼ਮਨ। ਜਦੋਂ ਤੱਕ ਮਨੁੱਖ ਨਾਮ ਨਾਲ ਨਹੀਂ ਜੁੜਦਾ, ਸੱਚੇ ਨਾਮ ਨਾਲ, ਸੰਸਾਰ ਦੇ ਵਿੱਚ ਇਹ ਮਾਇਆ ਵਿੱਚ ਖੁੱਭਿਆ ਹੋਇਆ ਹੈ, ਸਾਰਾ ਇਹਦਾ ਦੁਸ਼ਮਣ ਹੀ ਹੈ। ਸਮਾਂ ਬਰਬਾਦ ਹੋ ਰਿਹਾ ਹੈ, ਮਨ ਤੇ ਮਾਇਆ ਪਈ ਹੋਈ ਹੈ। ਇਹੋ ਜਿਹਾ ਮੋਹ ਮਮਤਾ ਵਿੱਚ ਫਸਿਆ ਹੋਇਆ ਹੈ ਕਿ ਇਹਨੂੰ ਇਹੀ ਚੰਗਾ ਲੱਗਦਾ, ਛੱਡਣ ਨੂੰ ਜੀ ਨਹੀਂ ਕਰਦਾ।